ਹੋਰ ਪਰਿਵਾਰ ਦਾ ਕਸੂਰ ਦੱਸਦਾ ਨਸ਼ਾ ਵਧਾਉਣ ਕਿਵੇਂ ਆ। ਜਦੋਂ ਸਾਡੇ ਘਰ 'ਚ ਬੱਚਾ ਨਸ਼ਾ ਕਰਦਾ, ਸਭ ਤੋਂ ਪਹਿਲਾਂ ਕਿਹਨੂੰ ਪਤਾ ਲੱਗਦਾ ਜੀ? ਕਿਹਨੂੰ ਪਤਾ ਲੱਗਦਾ ਜੀ? ਪਰਿਵਾਰ ਨੂੰ। ਪਰਿਵਾਰ ਕੀ ਕਰਦਾ? ਢੱਕਣ ਢੱਕਦਾ, ਪੋਚੇ ਫੇਰੀ ਜਾਂਦਾ, ਕਹਿੰਦਾ ਵੀ ਤੇਰਾ ਤਾਂ ਵਿਆਹ ਕਰ ਦੋ, ਬਗਾਨੀਆਂ ਦੇ ਚੰਗੇ ਚੰਗੇ ਸਿੱਧੇ ਕਰਦੇ। ਇਹ ਕਹਿੰਦੇ ਜਦੋਂ ਰਿਸ਼ਤਾ ਆਉਂਦਾ ਸਾਡੇ ਮੁੰਡੇ ਨੂੰ, ਕੁੜੀ ਵਾਲਿਆਂ ਨੂੰ ਪੁੱਛਦੇ, ਮੁੰਡਾ ਭਾਈ ਕੁਝ ਖਾਂਦਾ ਪੀਂਦਾ ਤਾਂ ਨਹੀਂ? ਆਪਾਂ ਕੀ ਕਹਿੰਦੇ ਆ? ਕੀ ਕਹਿੰਦੇ ਆ? ਨਾ ਬਈ, ਸਾਡੇ ਵਾਲਾ ਤਾਂ ਨਹੀਂ ਖਾਂਦਾ। ਇਹ ਕਹਿੰਦੇ ਸਾਨੂੰ ਪਤਾ ਹੁੰਦਾ ਕਿ ਸਾਡਾ ਮੁੰਡਾ ਕੰਧਾਂ ਨਾਲ ਵੱਜਦਾ ਹੁੰਦਾ ਹੈ, ਚੱਕ ਕੇ ਲਿਆਉਣਾ ਪੈਂਦਾ, ਫਿਰ ਵੀ ਅਸੀਂ ਆਪਣੇ ਪੁੱਤ ਦੀਆਂ ਕਮੀਆਂ ਲੁਕੋ ਕੇ ਦੂਜੇ ਦੀ ਧੀ ਨੂੰ ਵਿਆਹ ਦਿੰਦੇ ਆ ਤੇ ਦੂਜੇ ਦੀ ਧੀ ਦੀ ਜ਼ਿੰਦਗੀ ਖਰਾਬ ਕਰਦੇ ਹਾਂ। ਜਦੋਂ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਸਾਡਾ ਪੁੱਤ ਨਸ਼ੇੜੀ ਆ, ਨਸ਼ੇ ਕਰਦਾ, ਤਾਂ ਅਸੀਂ ਕਿਉਂ ਇਦਾਂ ਦਾ ਕੰਮ ਕਰਦੇ ਹਾਂ? ਜਦੋਂ ਸਾਨੂੰ ਇਹ ਪਤਾ ਲੱਗ ਗਿਆ ਕਿ ਕਿਸੇ ਦਾ ਮੁੰਡਾ ਨਸ਼ੇ ਕਰਦਾ, ਤਾਂ ਤੁਸੀਂ ਆਪਣੀ ਕੁੜੀ ਵਿਆਹੁੰਦੇ ਹੋ ਨਾ, ਫਿਰ ਤੁਸੀਂ ਦੂਜੇ ਦੀ ਕੁੜੀ ਜ਼ਿੰਦਗੀ ਕਿਉਂ ਖਰਾਬ ਕਰਦੇ ਹੋ? ਸੁਣੀ ਚੱਲੋ, ਤੁਹਾਨੂੰ ਲੱਗੂਗਾ ਕਿ ਸਾਰਾ ਕਸੂਰ ਪਰਿਵਾਰਾਂ ਦਾ, ਜ਼ਿੰਮੇਵਾਰੀ ਪਰਿਵਾਰਾਂ ਦੀ ਆ। ਪਰਿਵਾਰ ਨੇ ਆਪਣੇ ਬੱਚੇ ਸਾਂਭਣੇ ਨੇ। ਕੋਈ ਵੀ ਤੁਹਾਡੇ ਬੱਚੇ ਦੇ ਮੂੰਹ 'ਚ ਆ ਕੇ ਨਸ਼ਾ ਨਹੀਂ ਪਾਉਂਦਾ। ਅਸੀਂ ਬੱਚਿਆਂ ਨੂੰ ਵਿਹਲੇ ਕਰਦੇ ਹਾਂ, ਮੌਜਾਂ ਕਰਾਉਂਦੇ ਹਾਂ, ਤਾਂ ਬੱਚੇ ਗਲਤ ਪਾਸੇ ਜਾਂਦੇ ਨੇ। ਬੱਚਾ ਕੰਮ ਲੱਗਿਆ ਹੋਊਗਾ, ਬੱਚੇ ਨੂੰ ਘਰ ਦੀ ਗਰੀਬੀ ਦਾ, ਤੰਗੀ ਦਾ ਪਤਾ, ਖੇਤੀ ਕਰਨ ਦਾ ਪਤਾ, ਬੱਚਾ ਮਾੜੇ ਪਾਸੇ ਨਹੀਂ ਜਾਊਗਾ। ਇਹ ਗੱਲ ਮੇਰੀ ਯਾਦ ਰੱਖਿਓ ਕਿ ਆਪਾਂ ਸਾਰੇ ਜ਼ਿੰਮੇਵਾਰ ਆ, ਆਪਾਂ ਸਾਰੇ ਜ਼ਿੰਮੇਵਾਰ ਆ। ਵਿਆਹ ਹੋ ਜਾਂਦਾ, ਪੰਦਰਾਂ ਦਿਨਾਂ ਬਾਅਦ ਰੌਲਾ ਪੈਣਾ ਸ਼ੁਰੂ ਹੋ ਜਾਂਦਾ, ਮਹੀਨੇ ਬਾਅਦ ਤਲਾਕ ਹੋ ਜਾਂਦਾ। ਤਲਾਕ ਹੁੰਦਾ, ਰੌਲਾ ਪੈਂਦਾ, ਸਰਪੰਚ ਕੋਲ ਆ ਜਾਂਦੇ, ਸਰਪੰਚ ਚੱਲ ਸਾਡੇ ਨਾਲ। ਜੇ ਸਰਪੰਚ ਨਾ ਨਾਲ ਗਿਆ ਤੁਹਾਡੇ ਝਗੜੇ ਤਾਂ ਸਰਪੰਚ ਮਾੜਾ ਆਈ ਵੋਟਾਂ ਨੂੰ ਤੁਹਾਨੂੰ ਦੱਸਾਂਗੇ। ਸਰਪੰਚ ਖਹਿੜਾ ਛੁਡਾਉਂਦਾ ਹੁੰਦਾ, ਚਲੋ ਐਮਐਲਏ ਕੋਲ ਚੱਲਦੇ ਆ। ਐਮਐਲਏ ਹੁਣ ਕਿਹਦੀ ਕੁੜੀ ਦੇ ਹੱਕ 'ਚ ਫੋਨ ਨਾ ਕਰਿਓ ਵਿਚਾਰੇ ਕਿਸੇ ਦੇ ਨਾਲ, ਹੈਨਾ? ਜੇ ਨਾ ਕਰਿਆ ਤੂੰ ਆਈ ਵੋਟਾਂ ਨੂੰ ਸਾਡੇ ਕਸੂਰ ਕਿਹਦਾ ਕਰਿਆ ਸਾਰਾ? ਪਰਿਵਾਰ ਦਾ। ਸੋ ਪਰਿਵਾਰ ਬਹੁਤ ਵੱਡੀ ਜ਼ਿੰਮੇਵਾਰੀ ਆ। ਮੈਂ ਤੁਹਾਨੂੰ ਇਹ ਕਹਿਣ 'ਚ ਕੋਈ ਸ਼ਰਮ ਨਹੀਂ, ਸਾਡੇ ਮੈਡੀਕਲ ਤੋਂ ਵੀ ਟੀਮਾਂ ਆਈਆਂ ਬੈਠੀਆਂ ਨੇ, ਪਤਾ ਵੀ ਕਰ ਲਿਓ। ਬਹੁਤ ਸਾਰੇ ਰੌਲੇ ਮੈਟਰੀਮੋਨੀਅਲ ਡਿਸਪਿਊਟ ਚੱਲ ਰਹੇ ਨੇ। ਕਾਰਨ ਕੀ ਆ? ਜਿਹੜੇ ਲੋਕ ਨਸ਼ਾ ਵੱਧ ਕਰਦੇ ਨੇ, ਉਹ ਬੱਚਾ ਜੰਮਣ ਦੇ ਕਾਬਲ ਹੀ ਰਹਿੰਦੇ, ਪਰਿਵਾਰ ਨਹੀਂ ਅੱਗੇ ਵੱਧਦਾ। ਆਹ ਰੌਲਾ ਕੋਈ ਕਵੇ, ਕੋਈ ਦੱਸੇ, ਕੋਈ ਨਾ ਦੱਸੇ, ਕੁਛ ਸੇ ਪਤਾ ਕਰ ਲਓ ਤੁਸੀਂ। ਬਹੁਤ ਸਾਰੇ ਰੌਲੇ ਇਦਾਂ ਦੇ ਅਸੀਂ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਹਾਂ। ਉਸ ਤੋਂ ਬਾਅਦ ਤੁਸੀਂ ਦੇਖਿਓ ਕਿ ਪੰਚਾਇਤਾਂ ਦਾ, ਲੀਡਰਾਂ ਦਾ ਬਹੁਤ ਯੋਗਦਾਨ ਰਿਹਾ ਨਸ਼ੇ ਨੂੰ ਵਧਾਉਣ 'ਚ। ਕਿਵੇਂ ਰਿਹਾ? ਜਦੋਂ ਇਲੈਕਸ਼ਨਾਂ ਹੁੰਦੀਆਂ ਨੇ, ਇਲੈਕਸ਼ਨਾਂ ਦੇ ਦੌਰ ਚੱਲ ਪੈਂਦੇ ਨੇ, ਤਾਂ ਦੱਸੋ ਕਿਵੇਂ ਕਿਵੇਂ ਇਲੈਕਸ਼ਨਾਂ ਹੁੰਦੀਆਂ ਭਾਈ, ਜੇ ਤਾਂ ਸੰਮਤੀ ਹੋ ਗਈ ਬਾ ਫਿਰ ਤਾਂ ਇਹ ਕਹਿੰਦੇ ਆ ਵੀ ਭਾਈ ਖਰਾਬ ਹੋ ਗਿਆ ਕੰਮ ਪਿੰਡ ਦੇ ਵਿੱਚ। ਸਰਪੰਚ ਕਹਿੰਦਾ ਵੀ ਗੱਲ ਬਣ ਨਹੀਂ, ਕੋਈ ਨਾ ਕੁਛ ਤਾਂ ਕਰਨਾ ਪਊਗਾ। ਸਰਪੰਚ ਵਿਚਾਰਾ ਡਰਦਾ ਡਰਦਾ ਕਹਿੰਦਾ ਵੀ ਕੋਈ ਨਹੀਂ ਭਾਈ, ਕਰ ਦੋ ਸੇਵਾ ਪਾਣੀ ਨਹੀਂ ਕਰਨੀ ਹੈ। ਐਂ ਹੁੰਦਾ ਜੀ ਪਿੰਡਾਂ 'ਚ, ਡਰ ਲੱਗਦਾ ਵੋਟਾਂ ਨਾ ਖਰਾਬ ਹੋ ਜਾਣ। ਉਹ ਬੰਦਾ ਪੀ ਕੇ ਜਾਂਦਾ ਜਾਂ ਮੰਨ ਲਓ ਨਸ਼ਾ ਕਰਕੇ ਜਾਂਦਾ, ਆਪਦੇ ਘਰੇ ਸਾਡੀ ਮਾਂ ਨਾਲ ਲੜਦਾ, ਭੈਣ ਨਾਲ ਲੜਦਾ ਤੇ ਲੜ ਕੇ ਘਰੇ ਬੱਚਿਆਂ ਦਾ ਮਾਰ ਕੁੱਟ ਕਰਦਾ, ਖੌਰੂ ਪੈਂਦਾ। ਜੇ।